kangana ranaut ਵਿਵਾਦਾਂ ਦਾ ਦੂਜਾ ਨਾਮ। kangana ranaut ਨੇ ਪਹਿਲਾਂ ਇੱਕ ਥੱਪੜ ਕਾਂਡ ਦੇ ਕਰਕੇ ਮਸ਼ਹੂਰੀ ਖੱਟੀ, ਜਿਸ ਤੇ ਕਰਕੇ ਬਹੁਤ ਸਾਰੇ ਪਹਿਲੂਆਂ ਤੇ ਚਰਚਾ ਹੋਈ, ਕੌਣ ਕਸੂਰਵਾਰ ਸੀ, ਕੌਣ ਜ਼ਿੰਮੇਵਾਰ ਸੀ। ਹੁਣ ਇੱਕ ਨਵੀਂ ਫਿਲਮ ਆ ਰਹੀ ਹੈ ਜਿਹੜੀ EMERGENCY, ਜਿਹੜੀ ਕਿ ਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀਵਨ ਦੇ ਆਧਾਰ ਦੇ ਉੱਤੇ ਆਲੇ ਦੁਆਲੇ ਘੁੰਮਦੀ ਕਹਾਣੀ ਹੈ, ਜਿਸ ਨੂੰ ਖੁਦ ਡਾਇਰੈਕਟ ਕੀਤਾ kangana ranaut ਨੇ। ਉਸ ਦਾ ਆਪਣਾ ਹੀ ਪ੍ਰੋਡਕਸ਼ਨ ਹਾਊਸ ਹੈ। ਉਸ ਦੇ ਵਿੱਚ ਮੁੱਖ ਕਿਰਦਾਰ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਿਰਦਾਰ ਵਿੱਚ ਨਜ਼ਰ ਆਏਗੀ kangana ranaut। ਪਰ ਇਸ ਦੇ ਉੱਤੇ ਹੁਣ ਵਿਵਾਦ ਖੜਾ ਹੋ ਗਿਆ ਕਿ ਸਿੱਖ ਭਾਈਚਾਰੇ ਨੂੰ ਲੈ ਕੇ ਜਾਂ ਸਿੱਖਾਂ ਨੂੰ ਲੈ ਕੇ ਗਲਤ ਪ੍ਰਚਾਰ ਕੀਤਾ ਗਿਆ ਇਸ ਫਿਲਮ ਦੇ ਵਿੱਚ, ਜਾਂ ਉਸ ਐਮਰਜੈਂਸੀ ਦੇ ਦੌਰ ਨੂੰ ਲੈ ਕੇ, ਜਿਹੜਾ ਟਾਈਟਲ ਵੀ ਇਸ ਫਿਲਮ ਦਾ EMERGENCY ਹੈ, ਇਸ ਦੇ ਵਿੱਚ ਕੀ ਕੁਝ ਦਿਖਾਇਆ ਗਿਆ ਤੇ ਤੱਥ ਕਿੰਨੇ ਕੁ ਗਲਤ ਨੇ। ਤਾਂ ਇਸ ਦੇ ਉੱਤੇ ਹੁਣ ਦੇਖਣਾ ਹੋਵੇਗਾ ਕਿ ਹੋਰ ਕੀ ਕੀ ਵਿਵਾਦ ਜੁੜ ਸਕਦੇ ਨੇ। ਹੋਰ ਹਾਲੇ ਤਾਂ ਟ੍ਰੇਲਰ ਹੀ ਆਇਆ, ਫਿਲਮ ਹਜੇ ਬਾਕੀ ਹੈ। ਪਰ ਇਸ ਦੇ ਉੱਤੇ ਜਿਹੜੇ ਨੇ ਮੌਜੂਦਾ ਮੈਂਬਰ ਪਾਰਲੀਮੈਂਟ ਫਰੀਦਕੋਟ ਤੋਂ ਜਿਹੜੇ ਜਿੱਤੇ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਵੀ ਇਤਰਾਜ਼ ਆਪਣਾ ਜਤਾ ਦਿੱਤਾ ਔਰ ਕਿਹਾ ਕਿ ਇਸ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਵੀ ਠੇਸ ਪੁੱਜੇਗੀ ਔਰ ਇਸ ਦੇ ਵਿੱਚ ਗਲਤ ਬਿਆਨੀ ਕੀਤੀ ਗਈ ਹੈ, ਗਲਤ ਤੱਥ ਪੇਸ਼ ਕੀਤੇ ਗਏ ਨੇ। kangana ranaut ਦੀ ਨਵੀਂ ਆ ਰਹੀ ਫਿਲਮ EMERGENCY ਦੇ ਨੂੰ ਹੁਣ ਨਾਲ ਇੱਕ ਹੋਰ ਵਿਵਾਦ ਜੁੜ ਗਿਆ ਹੈ। ਪੰਜਾਬ ਦੇ ਸੰਸਦ ਮੈਂਬਰ ਬੋਲੇ ਨੇ ਕਿ ਸਿੱਖਾਂ ਨੂੰ ਗਲਤ ਤਰੀਕੇ ਦੇ ਨਾਲ ਦਿਖਾਇਆ ਗਿਆ, ਇਸ ਦੇ ਨਾਲ ਮਾਹੌਲ ਵਿਗੜੇਗਾ ਔਰ ਕੇਂਦਰ ਸਰਕਾਰ ਨੂੰ ਰਿਲੀਜ਼ ਦੇ ਉੱਤੇ ਰੋਕ ਲਾਉਣੀ ਚਾਹੀਦੀ ਹੈ। ਇਹ ਮੰਗ ਕੀਤੀ ਹੈ MP sarabjit singh khalsa ਨੇ। ਦਰਅਸਲ ਪਹਿਲਾਂ ਵੀ kangana ranaut ਦੇ ਕਈ ਵਿਵਾਦ ਨੇ ਜਿਹੜੇ ਉਹ ਤੁਸੀਂ ਸਾਰੇ ਜਾਣਦੇ ਹੋ, ਕਦੋਂ ਕਦੋਂ ਕਿੱਥੇ ਕਿੱਥੇ ਪੰਗੇ ਪਏ, ਖਾਸ ਕਰਕੇ ਕਿਸਾਨੀ ਅੰਦੋਲਨ ਦੇ ਵੇਲੇ ਪੰਜਾਬ ਤੇ ਸਿੱਖ ਭਾਈਚਾਰਾ, ਇਸ ਦੇ ਵਿੱਚ ਕੰਗਣਾ ਵਰਸਸ ਸਿੱਖ ਭਾਈਚਾਰਾ ਹੋ ਗਿਆ, ਜਦੋਂ ਉੱਥੇ ਬੀਬੀਆਂ, ਕਿਸਾਨ ਬੀਬੀਆਂ ਜਿਹੜੀਆਂ ਕਿ ਧਰਨੇ ਦੇ ਉੱਤੇ ਬੈਠੀਆਂ ਸਨ, ਉਸ ਨੂੰ ਦਿਹਾੜੀ ਦੇ ਉੱਤੇ ਉਹਨਾਂ ਨੂੰ ਆਉਣ ਦੇ ਲਈ ਆਖਿਆ ਜਦੋਂ kangana ranaut ਨੇ, ਤਾਂ ਵਿਵਾਦ ਭਖ ਗਿਆ। ਇਸ ਦੇ ਕਰਕੇ ਬਹੁਤ ਸਾਰੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ kangana ranaut ਨੂੰ ਤੇ ਹੁਣ ਆਪਣੀ ਨਵੀਂ ਫਿਲਮ ਦੇ ਕਰਕੇ ਚਰਚਾ ਦੇ ਵਿੱਚ ਆ ਗਈ ਹੈ ਕਿ ਇਹ ਸਟੰਟ ਖੇਡਿਆ ਗਿਆ, ਜਾਣਬੁੱਝ ਕੇ ਇਸ ਤਰ੍ਹਾਂ ਦੇ ਸੀਨ ਵਿੱਚ ਪਾ ਦਿੱਤੇ ਗਏ ਨੇ ਫਿਲਮ ਦੇ, ਕਿ ਜਿਸ ਦੇ ਨਾਲ ਪਤਾ ਸੀ kangana ranaut ਨੂੰ, ਪੰਜਾਬੀਆਂ ਦੇ ਸੁਭਾਅ ਬਾਰੇ ਬਖੂਬੀ ਜਾਣਦੇ ਨੇ ਕਿ ਇਸ ਤਰ੍ਹਾਂ ਦੀ ਕੋਈ ਵੀ ਮੈਂ ਗੱਲ ਕੀਤੀ ਤੇ ਇਸ ਦਾ ਰਿਐਕਸ਼ਨ ਆਉਣਾ ਲਾਜ਼ਮੀ ਹੈ, ਔਰ ਰਿਐਕਸ਼ਨ ਜਦੋਂ ਆਵੇਗਾ ਭਾਵਨਾਵਾਂ ਦੇ ਵਿੱਚੋਂ ਨਿਕਲ ਕੇ ਤਾਂ ਫਿਰ ਫਿਲਮ ਦੀ ਮਸ਼ਹੂਰੀ ਆਪਣੇ ਆਪ ਹੋ ਜਾਵੇਗੀ। ਹੋ ਸਕਦਾ ਇਸ ਮਨਸ਼ਾ ਦੇ ਨਾਲ ਵੀ ਇਹ ਸਭ ਕੰਮ ਕੀਤਾ ਗਿਆ ਹੋਵੇ, ਕਿਉਂਕਿ ਫਿਲਮ ਨੂੰ ਖੁਦ ਡਾਇਰੈਕਟ ਕੀਤਾ kangana ranaut ਨੇ, ਮੁੱਖ ਕਿਰਦਾਰ ਦੇ ਵਿੱਚ ਵੀ kangana ranaut ਹੈ। ਹਾਲਾਂਕਿ ਅਨੁਪਮ ਖੇਰ ਤੇ ਹੋਰ ਜਿਹੜੇ ਨਾਮੀ ਅਦਾਕਾਰ ਨੇ ਬਾਲੀਵੁੱਡ ਦੇ, ਉਹ ਵੀ ਇਸ ਫਿਲਮ ਦੇ ਵਿੱਚ ਦਿਖਾਈ ਦੇ ਰਹੇ ਨੇ ਟ੍ਰੇਲਰ ਦੇ ਵਿੱਚ। ਖਾਸ ਕਰਕੇ ਫਿਲਮ ਹਾਲੇ ਰਿਲੀਜ਼ ਹੋਣੀ ਹੈ, ਪਰ ਇਸ ਮਸਲੇ ਦੇ ਵਿੱਚ ਜਿਹੜੀ 6 ਸਤੰਬਰ ਨੂੰ ਰਿਲੀਜ਼ ਹੋ ਰਹੀ ਫਿਲਮ ਤੋਂ ਪਹਿਲਾਂ ਹੀ ਵਿਵਾਦ ਖੜਾ ਜਿਹੜਾ ਹੋ ਗਿਆ। ਟ੍ਰੇਲਰ ਨੂੰ ਦੇਖਣ ਤੋਂ ਬਾਅਦ ਕਈ ਦਰਸ਼ਕਾਂ ਦੇ ਵੱਲੋਂ ਪ੍ਰਤੀਕਿਰਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਤੇ ਇਸ ਦੇ ਉੱਤੇ ਇਤਰਾਜ਼ ਜਤਾਇਆ ਮੈਂਬਰ ਪਾਰਲੀਮੈਂਟ ਨੇ। ਹਾਲਾਂਕਿ ਬਹੁਤ ਸਾਰੇ ਲੋਕ ਇਸ ਦੇ ਉੱਤੇ ਆਪਣੀ ਗੱਲ ਹੁਣ ਰੱਖਣੀ ਸ਼ੁਰੂ ਕਰ ਚੁੱਕੇ ਨੇ। ਸੋਸ਼ਲ ਮੀਡੀਆ ਦੇ ਉੱਤੇ ਟਿੱਪਣੀਆਂ ਕਾਫੀ ਆ ਰਹੀਆਂ ਨੇ। ਸਿੱਖਾਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ, ਦਾਅਵਾ ਕੀਤਾ ਗਿਆ। ਇਸ ਟ੍ਰੇਲਰ ਨੂੰ ਦੇਖਣ ਤੋਂ ਬਾਅਦ MP ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਤੇ ਕੇਂਦਰ ਸਰਕਾਰ ਨੂੰ ਲੈਟਰ ਲਿਖ ਕੇ ਫਿਲਮ ਦੀ ਰਿਲੀਜ਼ ਦੇ ਰੋਕਣ ਦੀ ਮੰਗ ਕੀਤੀ ਗਈ ਹੈ ਕਿ ਇਹ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ। MP ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਬਕਾਇਦਾ ਤੌਰ ਤੇ ਲਿਖਤੀ ਰੂਪ ਦੇ ਵਿੱਚ ਜਾਣੂ ਕਰਵਾਇਆ ਜਾਵੇਗਾ ਕੇਂਦਰ ਸਰਕਾਰ ਨੂੰ ਕਿ ਇਸ ਦੀ ਰਿਲੀਜ਼ ਦੇ ਉੱਤੇ ਰੋਕ ਲਾ ਦਿੱਤੀ ਜਾਵੇ। ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਨਵੀਂ ਫਿਲਮ EMERGENCY ਨੇ ਸਿੱਖਾਂ ਨੂੰ ਗਲਤ ਤਰੀਕੇ ਨਾਲ ਜਦੋਂ ਪੇਸ਼ ਕਰਨਾ, ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਤੇ ਇਸ ਦੇ ਨਾਲ ਸਿੱਖ ਭਾਈਚਾਰੇ ਦੇ ਵਿੱਚ ਸ਼ਾਂਤੀ, ਕਾਨੂੰਨ ਦੀ ਸਥਿਤੀ ਹੈ ਜਿਹੜੀ ਉਹ ਵੀ ਵਿਗੜ ਸਕਦੀ ਹੈ। ਇਸ ਕਰਕੇ ਇਸ ਫਿਲਮ ਨੂੰ ਜਿਹੜਾ ਹੈ ਰੋਕਿਆ ਜਾਣਾ ਚਾਹੀਦਾ, ਰਿਲੀਜ਼ ਨਹੀਂ ਹੋਣ ਦਿੱਤਾ ਜਾਣਾ ਚਾਹੀਦਾ। ਸਿੱਖਾਂ ਨੂੰ ਅਲੱਗਵਾਦੀ, ਅੱਤਵਾਦੀ ਦੇ ਰੂਪ ਦੇ ਵਿੱਚ ਦਿਖਾਇਆ ਗਿਆ, ਜੋ ਕਿ ਇੱਕ ਸਾਜ਼ਿਸ਼ ਦੇ ਤਹਿਤ ਸਾਨੂੰ ਲੱਗ ਰਿਹਾ। ਇਹ ਗੱਲ ਕਹੀ ਗਈ ਹੈ। ਮਨੋਵਿਗਿਆਨਕ ਤੌਰ ਦੇ ਉੱਤੇ ਕਿੱਡਾ ਵੱਡਾ ਹਮਲਾ ਹੋਵੇਗਾ ਇਸ ਫਿਲਮ ਦੇ ਨਾਲ, ਇਹ ਵੀ ਗੱਲ ਆਖੀ ਜਾ ਰਹੀ ਹੈ, ਜਿਸ ਦੇ ਨਾਲ ਸਰਕਾਰ ਨੂੰ ਪਹਿਲਾਂ ਤੋਂ ਹੀ ਧਿਆਨ ਦੇ ਕੇ ਦੂਸਰੇ ਦੇਸ਼ਾਂ ਦੇ ਵਿੱਚ ਸਿੱਖਾਂ ਦੇ ਪ੍ਰਤੀ ਨਫ਼ਰਤ ਨੂੰ ਭੜਕਾਉਣਾ ਜਿਹੜਾ ਆ ਉਹ ਬੰਦ ਕਰਨਾ ਚਾਹੀਦਾ। ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਸਰਬਜੀਤ ਸਿੰਘ ਖਾਲਸਾ ਦਾ ਜਿਹੜਾ ਪਿਛੋਕੜ ਹੈ ਉਹ ਤੁਸੀਂ ਸਾਰੇ ਜਾਣਦੇ ਹੋ ਕਿ ਉਹ ਉਸੇ ਹੀ ਮਰਹੂਮ ਬੇਅੰਤ ਸਿੰਘ ਦੇ ਪੁੱਤਰ ਨੇ, ਜਿਹੜੇ ਕਿ ਕਤਲ ਕਰਨ ਦੇ ਦੋਸ਼ ਦੇ ਵਿੱਚ ਜਿਹੜੇ ਨੇ ਬਾਅਦ ਵਿੱਚ ਉਹਨਾਂ ਨੂੰ ਵੀ ਹੈ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ। ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਜਦੋਂ ਅਸੈਸੀਨੇਸ਼ਨ ਹੋਇਆ, ਕਤਲ ਹੋਇਆ, ਤੇ ਉਸ ਦੇ ਵਿੱਚ ਬੇਅੰਤ ਸਿੰਘ ਵੀ ਇੱਕ ਸਨ। ਹਾਲਾਂਕਿ ਉਹ ਸਿੱਖ ਭਾਈਚਾਰੇ ਦੀ ਨਜ਼ਰ ਦੇ ਵਿੱਚ, ਕੌਮ ਦੀ ਨਜ਼ਰ ਦੇ ਵਿੱਚ ਸ਼ਹੀਦ ਮੰਨੇ ਜਾਂਦੇ ਨੇ, ਪਰ ਸਰਕਾਰ ਤੇ ਹਕੂਮਤ ਦੀ ਨਜ਼ਰ ਦੇ ਵਿੱਚ ਉਹ ਕਤਲ ਦੇ ਦੋਸ਼ੀ ਸਨ, ਜਿਸ ਦੇ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ ਗਈ। ਪਰ ਉਸ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਨੇ ਕਾਫੀ ਵਾਰ ਰਾਜਨੀਤਿਕ ਆਪਣਾ ਸਫ਼ਰ ਆ ਜਿਹੜਾ ਸ਼ੁਰੂ ਕੀਤਾ ਤੇ ਚੋਣਾਂ ਵੀ ਲੜੀਆਂ, ਪਰ ਉਹਨਾਂ ਨੂੰ ਸਫਲਤਾ ਮਿਲੀ ਹੈ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ। ਹਾਲਾਂਕਿ ਇੱਕ ਦਿਲਚਸਪ ਗੱਲ ਇਹ ਵੀ ਸਾਹਮਣੇ ਆਈ ਸੀ ਕਿ ਜਦੋਂ ਸਰਬਜੀਤ ਸਿੰਘ ਖਾਲਸਾ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹੇ, ਉੱਥੇ ਸਹੁੰ ਚੁੱਕੀ ਗਈ ਤੇ ਉਦੋਂ ਬਾਅਦ ਰਾਹੁਲ ਗਾਂਧੀ ਨੇ ਜਿਹੜੇ ਉਹ ਵੀ ਉਹਨਾਂ ਨੂੰ ਉਸ ਗਲਿਆਰੇ ਦੇ ਅੰਦਰ ਮਿਲਦੇ ਨੇ ਔਰ ਫਤਿਹ ਸਾਂਝੀ ਹੁੰਦੀ ਹੈ। ਇਹ ਵੀ ਇੱਕ ਇੰਟਰਵਿਊ ਦੇ ਜ਼ਰੀਏ ਸਰਬਜੀਤ ਸਿੰਘ ਖਾਲਸਾ ਨੇ ਗੱਲ ਸਾਹਮਣੇ ਸਾਂਝੀ ਕੀਤੀ ਸੀ। ਹਾਲਾਂਕਿ ਗਾਂਧੀ ਪਰਿਵਾਰ ਦੇ ਨਾਲ ਔਰ ਸਰਬਜੀਤ ਸਿੰਘ ਖਾਲਸਾ ਦੂਸਰੇ ਪਾਸੇ ਜਿੱਥੇ ਇੱਕ ਗੱਲਬਾਤ ਹੋ ਗਈ ਸੁਖਾਵੇਂ ਮਾਹੌਲ ਦੇ ਵਿੱਚ, ਪਰ ਕੰਗਣਾ ਰਣੌਤ ਜਿਹੜੇ ਕਿ ਭਾਜਪਾ ਦੇ ਹੀ ਹਲਕਾ ਜਿਹੜਾ ਮੰਡੀ ਹੈ ਹਿਮਾਚਲ ਪ੍ਰਦੇਸ਼ ਦਾ, ਉੱਥੋਂ ਲੋਕ ਸਭਾ ਮੈਂਬਰ ਵੀ ਨੇ। ਹੁਣ ਜ਼ਿੰਮੇਵਾਰੀ ਹੋਰ ਜ਼ਿਆਦਾ ਵੱਧ ਗਈ ਹੈ ਕੰਗਣਾ ਰਣੌਤ ਦੀ। ਪਰ ਅਜੇ ਤੱਕ ਹਾਲਾਂਕਿ ਫਿਲਮ ਦੀ ਜਿਹੜੀ ਸ਼ੂਟਿੰਗ ਹੈ ਉਸ ਤੋਂ ਪਹਿਲਾਂ ਹੋਈ ਹੈ, ਫਿਲਮ ਦੀ ਬਣਤਰ, ਰੂਪਰੇਖਾ, ਹੁਣ ਇਸ ਫਿਲਮ ਦੇ ਆਉਣ ਦੇ ਨਾਲ ਵਿਵਾਦ ਖੜਾ ਹੁੰਦਾ ਦਿਖਾਈ ਦੇ ਰਿਹਾ ਹੈ। ਹੁਣ ਫਿਲਮ ਨਫ਼ਰਤ ਫੈਲਾਉਣ ਦਾ ਕੰਮ ਕਰੇਗੀ, ਇਹ ਸਰਬਜੀਤ ਸਿੰਘ ਖਾਲਸਾ ਦਾ ਦਾਅਵਾ ਹੈ। ਦੇਸ਼ ਦੇ ਵਿੱਚ ਸਿੱਖਾਂ ਦੇ ਉੱਤੇ ਨਫ਼ਰਤੀ ਹਮਲੇ ਦੀਆਂ ਖਬਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਔਰ ਇਹ ਫਿਲਮ ਨੂੰ ਦੇਖ ਕੇ ਵੀ ਸਿੱਖਾਂ ਦੇ ਪ੍ਰਤੀ ਨਫ਼ਰਤ ਫੈਲਾਉਣ ਦਾ ਕੰਮ ਕੀਤਾ ਗਿਆ। ਔਰ ਇਸ ਕਰਕੇ ਦੇਸ਼ ਦੇ ਵਿੱਚ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ ਸਿੱਖਾਂ ਨੇ, ਔਰ ਸਿੱਖਾਂ ਨੂੰ ਬਦਨਾਮ ਕਰਨ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਨੇ ਬੰਦ ਹੋਣੀਆਂ ਚਾਹੀਦੀਆਂ ਨੇ। ਫਿਲਮ ਦੇ ਵਿੱਚ ਉਸ ਵੇਲੇ ਦਾ ਇਸ ਤਰ੍ਹਾਂ ਪੇਸ਼ ਕੀਤਾ ਗਿਆ ਕਿ ਜਿਵੇਂ ਆਤੰਕਵਾਦ ਦਾ ਜਿਹੜਾ ਦੌਰ ਹੈ ਉਹ ਸਿੱਖਾਂ ਦੇ ਕਰਕੇ ਹੀ ਹੁੰਦਾ ਹੈ। ਹਾਲਾਂਕਿ ਇਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਕਰੈਕਟਰ ਵੀ ਜਿਹੜਾ ਰੱਖਿਆ ਗਿਆ, ਜਿਹੜਾ ਕਿ ਹਾਲੇ ਉਸ ਦੇ ਵਿੱਚ ਦਿਖਾਈ ਦੇ ਰਿਹਾ ਟ੍ਰੇਲਰ ਦੇ ਵਿੱਚ। ਫਿਲਮ ਦੇ ਵਿੱਚ ਹਾਲੇ ਹੋਰ ਕੀ ਕੀ ਕਹਾਣੀ ਪੇਸ਼ ਕੀਤੀ ਜਾਵੇਗੀ, ਇਹ ਵੀ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਹਾਲ ਦੀ ਘੜੀ ਵਿਵਾਦ ਖੜਾ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਪਹਿਲਾ ਇਤਰਾਜ਼ ਜਤਾ ਦਿੱਤਾ ਗਿਆ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਫਿਲਮ ਦੇ ਉੱਤੇ ਜਾਂ ਇਸ ਟ੍ਰੇਲਰ ਦੇਖਣ ਤੋਂ ਬਾਅਦ ਕੀ ਸਖਤ ਨੋਟਿਸ ਲੈਂਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਪਰ ਕੰਗਣਾ ਰਣੌਤ, ਜਿਸ ਦਾ ਪੰਜਾਬ ਨਾਲ, ਖਾਸ ਕਰਕੇ ਸਿੱਖ ਭਾਈਚਾਰੇ ਦੇ ਨਾਲ ਕੋਈ ਨਾ ਕੋਈ ਵਿਵਾਦ ਸਾਹਮਣੇ ਆ ਹੀ ਜਾਂਦਾ ਹੈ, ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਹੋ ਰਹੇ ਵਿਰੋਧ ਦੇ ਦੌਰਾਨ ਕੀ ਫਿਲਮ ਦੇ ਉੱਤੇ ਰੋਕ ਲੱਗਦੀ ਹੈ ਜਾਂ ਫਿਰ ਇਹ ਫਿਲਮ ਬੇਰੋਕ 6 ਸਤੰਬਰ ਨੂੰ ਰਿਲੀਜ਼ ਹੋ ਜਾਵੇਗੀ। ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਇਸ ਦਾ ਵਿਰੋਧ ਪੰਜਾਬ ਤੋਂ ਹੋਣਾ ਸ਼ੁਰੂ ਹੋ ਚੁੱਕਾ ਹੈ। ਜਦ ਤੱਕ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।